ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਲਾਲ ਤੇ ਮਿੱਠੀਆਂ ਮਿਰਚਾਂ ਦਾ ਅਚਾਰ। ਦੇਖੋ, ਜਿਹੜੀਆਂ ਮਿੱਠੀਆਂ ਮਿਰਚਾਂ ਦਾ ਅਚਾਰ ਹੁੰਦਾ, ਇਹ ਲਾਲ ਕਲਰ ਦੀਆਂ ਮਿਰਚਾਂ ਦਾ ਹੀ ਪੈਂਦਾ ਹੈਗਾ। ਦੇਖੋ, ਸੀਜ਼ਨ ਦੇ ਵਿੱਚ ਜਿਵੇਂ ਹੁਣ ਅੱਜ ਕੱਲ੍ਹ ਇਹ ਲਾਲ ਮਿਰਚਾਂ ਆ ਰਹੀਆਂ ਨੇਗੀਆਂ। ਆਪਾਂ ਲੈਤੀਆਂ ਜੀ ਕਿੱਲੋ ਮਿਰਚਾਂ। ਕਿੱਲੋ ਮਿਰਚਾਂ ਨੂੰ ਲੈ ਕੇ ਆਪਾਂ ਚੰਗੀ ਤਰ੍ਹਾਂ ਧੋ ਲਿਆ ਅਤੇ ਉਹਨੂੰ ਸਾਫ਼ ਕਰ ਲਿਆ, ਪੂੰਝ ਲਿਆ ਕੱਪੜੇ ਦੇ ਨਾਲ। ਉਸ ਤੋਂ ਬਾਅਦ ਦੇਖੋ, ਜਿਵੇਂ ਆਪਾਂ ਲੰਬੀਆਂ ਮਿਰਚਾਂ ਉਹਦੇ ਤਿੰਨ ਤਿੰਨ ਪੀਸ ਕਰਾਂਗੇ, ਜੇ ਛੋਟੀਆਂ ਤਾਂ ਉਹਦੇ ਦੋ ਦੋ ਪੀਸ ਕਰ ਲਾਂਗੇ। ਆਪਾਂ ਇਸ ਤਰ੍ਹਾਂ ਪੀਸ ਕਰਨੇ ਜੀ। ਬਹੁਤ ਹੀ ਵਧੀਆ ਇਹ ਅਚਾਰ ਬਣਦਾ। ਜੇ ਤੁਸੀਂ ਇੱਕ ਵਾਰ ਖਾ ਲਿਆ ਤਾਂ ਤੁਸੀਂ ਵਾਰ-ਵਾਰ ਇਹ ਅਚਾਰ ਪਾਓਗੇ। ਦੇਖੋ, ਇਹਦੇ ਵਾਸਤੇ ਆਪਾਂ ਜਿਵੇਂ ਮਿਰਚਾਂ ਨੂੰ ਸਾਫ਼ ਕਰਕੇ ਕੱਟ ਲਿਆ ਅਤੇ ਇਹਦੇ ਵਾਸਤੇ ਆਪਾਂ ਲੈਤੀ ਹੈ ਜੀ, ਜਿਵੇਂ ਕਿੱਲੋ ਮਿਰਚਾਂ ਸੀ, 700 ਗ੍ਰਾਮ ਆਪਾਂ ਚੀਨੀ ਲੈਤੀ ਹੈ, ਚਮਚਾ ਕੁ ਆਪਾਂ ਦੇਖੋ ਜਵੈਣ ਲੈਤੀ ਹੈ, ਚਮਚਾ ਕੁ ਸੌਂਫ ਲੈਤੀ ਹੈ, ਚਮਚਾ ਕੁ ਜੀਰਾ ਲੈਤਾ ਅਤੇ ਇੱਕ ਆਪਾਂ ਲਸਣ ਅਤੇ ਅਦਰਕ ਦਾ ਪੇਸਟ ਲੈਤਾ ਜੀ। ਪਾਈਆ ਲੈਤੀ ਹੈ ਆਪਾਂ ਇਮਲੀ। ਇਮਲੀ ਨੂੰ ਆਪਾਂ ਇੱਕ ਕੌਲੀ ਸਿਰਕੇ ਦੇ ਵਿੱਚ ਪਾ ਕੇ ਪਹਿਲਾਂ ਭਿਉਂ ਕੇ ਰੱਖਤਾ ਸੀ ਜੀ, ਤਾਂ ਜੋ ਇਹ ਆਪਣੀ ਜਿਹੜੀ ਇਮਲੀ ਹੈ ਚੰਗੀ ਤਰ੍ਹਾਂ ਇਹਦੇ ਬੀਜ ਵੱਖਰੇ ਵੱਖਰੇ ਕਰਕੇ ਆਪਾਂ ਮਸਲ ਲਾਂਗੇ। ਮਸਲਣ ਤੋਂ ਬਾਅਦ ਦੇਖੋ, ਆਪਾਂ ਇਹ ਸਾਰੇ ਪਾਣੀ ਨੂੰ ਪੁਣ ਲਾਂਗੇ। ਜਦੋਂ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਰਹਿ ਗਿਆ ਤਾਂ ਆਪਾਂ ਇੱਕ ਹੋਰ ਵੀ ਅੱਧੀ ਕੌਲੀ ਪਾ ਸਕਦੇ ਹਾਂ ਸਿਰਕੇ ਦੀ। ਦੇਖੋ, ਇਹਦੇ ਵਿੱਚ ਹੀ ਪਾਣੀ ਨਹੀਂ ਆਪਾਂ ਬਿਲਕੁਲ ਵੀ ਪਾਉਣਾ। ਇਸ ਤਰ੍ਹਾਂ ਦੇਖੋ, ਆਪਾਂ ਇੱਕ ਕੜਛੀ ਕੁ ਤੇਲ ਦੀ ਪਾਈ ਹੈ, ਜਿਸ ਨਾਲ ਆਪਣਾ ਮਸਾਲਾ ਜਿਹੜਾ ਹੈਗਾ ਜੀ ਭੁੱਜ ਗਏ। ਦੇਖੋ, ਜਿਹੜਾ ਆਪਣੇ ਸੁੱਕੇ ਮਸਾਲੇ ਆ, ਮੈਂ ਉਹਨਾਂ ਨੂੰ ਹਲਕਾ ਜਿਹਾ ਰੋਸਟ ਕਰਾਂਗੇ ਅਤੇ ਇਹ ਲਸਣ ਅਤੇ ਅਦਰਕ ਦਾ ਪੇਸਟ ਜਿਹੜਾ ਆਪਾਂ ਬਣਾਇਆ, ਉਹ ਆਪਾਂ ਸਰ੍ਹੋਂ ਦੇ ਤੇਲ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ ਜੀ। ਤੇਲ ਆਪਣਾ ਕਲਕ ਗਿਆ। ਉਸ ਤੋਂ ਬਾਅਦ ਦੇਖੋ, ਆਪਾਂ ਇਹ ਜਿਹੜਾ ਪੇਸਟ ਤਿਆਰ ਕੀਤਾ ਸੀ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਜੀ। ਭੁੰਨਣ ਤੋਂ ਬਾਅਦ ਦੇਖੋ, ਜਿਹੜਾ ਆਪਣੇ ਕੋਲੇ ਸੀਗੀਆਂ ਇਹ ਸੁੱਕੇ ਮਸਾਲੇ, ਜਿਵੇਂ ਥੋੜ੍ਹਾ ਜਿਹਾ ਜੀਰਾ, ਸੌਂਫ, ਇਹਨੂੰ ਆਪਾਂ ਹਲਕਾ ਜਿਹਾ ਰੋਸਟ ਕਰਨਾ ਹੈਗਾ। ਰੋਸਟ ਕਰਨ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਦਰਦਰਾ ਜਿਹਾ ਪੀਸ ਲਾਂਗੇ। ਬਾਹਲਾ ਬਰੀਕ ਪੀਸਣ ਦੀ ਲੋੜ ਨਹੀਂ ਜੀ, ਆਪਾਂ ਦਰਦਰਾ ਜਿਹਾ ਪੀਸਾਂਗੇ ਇਹਨੂੰ ਅਤੇ ਫਿਰ ਆਪਾਂ ਉਹ ਇਹਦੇ ਵਿੱਚ ਵਰਤਾਂਗੇ। ਲਓ ਜੀ, ਆਪਣਾ ਜਿਹੜਾ ਅਦਰਕ ਅਤੇ ਲਸਣ ਦਾ ਪੇਸਟ ਸੀਗਾ ਸਾਰਾ ਭੁੱਜ ਗਿਆ। ਉਦੋਂ ਬਾਅਦ 'ਚ ਆਪਾਂ ਆਪਣੇ ਮਸਾਲੇ ਪਾਤੇ। ਮਸਾਲੇ ਪਾਉਣ ਤੋਂ ਬਾਅਦ ਦੇਖੋ ਜੀ, ਉਸ ਤੋਂ ਬਾਅਦ ਆਪਾਂ ਪਾਵਾਂਗੇ ਇਮਲੀ ਵਾਲਾ ਪਾਣੀ, ਜਿਹੜਾ ਕਿ ਆਪਾਂ ਤਿਆਰ ਕਰਕੇ ਰੱਖਿਆ। ਲਓ ਜੀ, ਇਸ ਤੋਂ ਬਾਅਦ ਦੇਖੋ, ਆਪਾਂ ਆਪਣੀ ਚੀਨੀ ਪਾਉਣੀ ਹੈ ਜੀ। ਤੁਸੀਂ ਚੀਨੀ ਦੀ ਜਗ੍ਹਾ 'ਤੇ ਸ਼ੱਕਰ ਪਾ ਸਕਦੇ ਹੋ, ਗੁੜ ਪਾ ਸਕਦੇ ਹੋਗੇ ਅਤੇ ਆਪਾਂ ਪਾਈ ਹੈ ਜੀ ਚੀਨੀ। ਦੇਖੋ, ਇਹ ਚੀਨੀ ਪਾ ਕੇ ਉਸ ਤੋਂ ਬਾਅਦ ਆਪਾਂ ਚੀਨੀ ਨੂੰ ਥੋੜ੍ਹਾ ਕੁ ਚਿਰ ਪਕਾਵਾਂਗੇ। ਲਓ ਜੀ, ਇਸ ਤਰ੍ਹਾਂ ਇਹ ਅਚਾਰ ਹੈ ਜਿਹੜਾ ਦੇਖੋ ਆਪਾਂ ਬਹੁਤ ਹੀ ਵਧੀਆ ਸਵਾਦ, ਬਹੁਤ ਵਧੀਆ ਸਵਾਦ ਬਣਦਾ ਜੀ ਇਹ ਅਚਾਰ। ਇਹਨੂੰ ਆਪਾਂ ਦੇਖੋ ਪਰੌਂਠੇ ਦੇ ਨਾਲ, ਪੂਰੀਆਂ ਦੇ ਨਾਲ, ਕਿਵੇਂ ਮਰਜ਼ੀ ਖਾ ਸਕਦੇ ਹਾਂ ਜੀ। ਜੇ ਤੁਸੀਂ ਇੱਕ ਵਾਰ ਬਣਾ ਲਿਆ ਤਾਂ ਤੁਸੀਂ ਕਹੋਗੇ ਕਿ ਆਹੀ ਸੀਜ਼ਨ 'ਚ ਜਦੋਂ ਵੀ ਮਿਰਚਾਂ ਆਉਂਦੀਆਂ ਤੁਸੀਂ ਉਦੋਂ ਹੀ ਬਣਾਇਆ ਕਰੋਗੇ। ਅਤੇ ਇਹ ਖਰਾਬ ਵੀ ਨਹੀਂ ਹੁੰਦਾ ਜੀ, ਸਾਲ ਵਾਸਤੇ ਆਪਾਂ ਇਹਨੂੰ ਕਿਵੇਂ ਮਰਜ਼ੀ ਸਟੋਰ ਕਰਕੇ ਰੱਖ ਸਕਦੇ ਹਾਂ।
ਲਓ ਜੀ, ਜਿਹੜੀ ਖੰਡ ਚੀਨੀ ਪਾਈ ਸੀ ਆਪਾਂ, ਚੰਗੀ ਤਰ੍ਹਾਂ ਪੱਕ ਗਈ ਹੈ। ਉਸ ਤੋਂ ਬਾਅਦ ਦੇਖੋ, ਇਹਨੂੰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮਿਰਚਾਂ। ਬਾਹਲਾ ਦੇਖੋ, ਜਦੋਂ ਆਪਾਂ ਮਿਰਚਾਂ ਪਾਵਾਂਗੇ ਇੱਕੋ ਦਮ ਤੇ ਆਪਾਂ ਪਹਿਲਾਂ ਸਵਾਦ ਅਨੁਸਾਰ ਮਸਾਲੇ ਪਾ ਦਿੰਦੇ ਹਾਂ ਜੀ ਆਪਣੇ। ਜਿਵੇਂ ਮੈਂ ਥੋੜ੍ਹਾ ਨਮਕ ਪਾਇਆ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ ਜੀ ਮੈਂ, ਦੇਗੀ ਲਾਲ ਮਿਰਚ, ਤਾਂ ਜੋ ਇਹਨਾਂ ਦਾ ਕਲਰ ਸੋਹਣਾ ਆ ਜਾਵੇ। ਵੈਸੇ ਮਿਰਚ ਇੰਨੀ ਪਾਉਣ ਦੀ ਲੋੜ ਨਹੀਂ, ਇਕੱਲਾ ਨਮਕ ਹੀ ਠੀਕ ਰਹਿੰਦਾ। ਆਪਾਂ ਕਲਰ ਵਧੀਆ ਆਵੇ ਤੇ ਇਸ ਕਰਕੇ ਥੋੜ੍ਹੀ ਜਿਹੀ ਮਿਰਚ ਪਾਤੀ ਜੀ। ਉਸ ਤੋਂ ਬਾਅਦ ਆਪਾਂ ਅਚਾਰ ਵਾਲੀਆਂ ਮਿਰਚਾਂ ਪਾ ਦਿੰਦੀਆਂ ਇਹਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਦੇਖੋ, ਚਾਸ਼ਨੀ ਜਿਹੜੀ ਆਪਾਂ ਬਾਹਲੀ ਸੁਕਾਉਣੀ ਨਹੀਂ ਹੈਗੀ ਜੀ, ਚਾਸ਼ਨੀ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਹੀ ਰੱਖਣੀ ਹੈ। ਇੱਕ ਵਾਰ ਜਦੋਂ ਆਪਾਂ ਇਹਦੇ ਵਿੱਚ ਮਿਰਚਾਂ ਪਾਵਾਂਗੇ ਤਾਂ ਦੇਖੋ, ਮਿਰਚਾਂ ਉੱਪਰ ਉੱਪਰ ਜੇ ਰਹਿਣਗੀਆਂ, ਕਿਉਂਕਿ ਮਿਰਚਾਂ ਵਿੱਚੋਂ ਖਾਲੀ ਹੁੰਦੀਆਂ ਜੀ, ਥੋਥੀਆਂ ਹੁੰਦੀਆਂ। ਜਦੋਂ ਚਾਸ਼ਨੀ ਇਹਦੇ ਵਿੱਚ ਭਰ ਗਈ ਤਾਂ ਮਿਰਚਾਂ ਦੇਖੋ ਨੀਚੇ ਨਾਲ ਦੀ ਨਾਲ ਬੈਠ ਜਾਣਗੀਆਂ। ਲਓ ਜੀ, 5 ਕੁ ਮਿੰਟ ਆਪਾਂ ਇਹਦੇ ਵਿੱਚ ਪਕਾਵਾਂਗੇ ਇਸ ਤਰ੍ਹਾਂ ਤੇ ਇਹ ਅਚਾਰ ਆਪਾਂ ਨਾਲ ਦੀ ਨਾਲ ਦੇਖੋ ਜੀ ਖਾਣ ਵਾਸਤੇ ਤਿਆਰ ਹੋ ਜਾਂਦਾ। ਆਪਾਂ ਇਹਨਾਂ ਨੂੰ ਨਾਲ ਦੀ ਨਾਲ ਹੀ ਖਾ ਸਕਦੇ ਹਾਂ। ਬਹੁਤ ਹੀ ਵਧੀਆ ਅਚਾਰ, ਇਹ ਖੱਟਾ ਮਿੱਠਾ ਮਿਰਚਾਂ ਦਾ ਅਚਾਰ ਬਣ ਕੇ ਤਿਆਰ ਹੋ ਜਾਂਦਾ ਜੀ। ਦੇਖੋ, ਇਹਦੇ ਵਿੱਚ ਜਿਵੇਂ ਇਹ ਚਾਸ਼ਨੀ, ਆਪਾਂ ਚਾਸ਼ਨੀ ਨਹੀਂ ਬਾਹਲੀ ਸੁਕਾਉਣੀ, ਚਾਸ਼ਨੀ ਆਪਾਂ ਇਸ ਤਰ੍ਹਾਂ ਹੀ ਰੱਖਾਂਗੇ। 5 ਕੁ ਮਿੰਟ ਆਪਾਂ ਬਸ ਚਾਸ਼ਨੀ ਦੇ ਵਿੱਚ ਮਿਰਚਾਂ ਨੂੰ ਪਕਾਵਾਂਗੇ। ਲਓ ਜੀ, ਦੇਖੋ, ਉਸ ਤੋਂ ਬਾਅਦ ਜਦੋਂ ਆਪਾਂ ਗੈਸ ਬੰਦ ਕਰਨ ਤੋਂ ਬਾਅਦ ਜਦੋਂ ਠੰਡੀਆਂ ਹੋ ਜਾਂਦੀਆਂ, ਦੇਖੋ ਚਾਸ਼ਨੀ ਗਾੜ੍ਹੀ ਹੋ ਜਾਂਦੀ ਹੈ। ਗਾੜ੍ਹੀ ਹੋ ਕੇ ਦੇਖੋ ਮਿਰਚਾਂ ਵੀ ਥੋੜ੍ਹੀਆਂ ਜਿਹੀਆਂ ਲੱਗਣ ਲੱਗ ਗਈਆਂ ਜੀ। ਪਹਿਲਾਂ ਫੁੱਲੀਆਂ ਫੁੱਲੀਆਂ ਮਿਰਚਾਂ ਸੀ, ਥੋੜ੍ਹਾ ਜਿਹਾ ਅਚਾਰ ਲੱਗਣ ਲੱਗ ਗਿਆ ਦੇਖੋ ਕਿੱਲੋ ਮਿਰਚਾਂ ਦਾ। ਲਓ ਜੀ, ਹੁਣ ਆਪਾਂ ਜਿਵੇਂ ਕੰਚ ਦਾ ਕੋਈ ਵੀ ਭਾਂਡਾ ਲੈ ਲੈਣਾ ਵਰਤਮਾਨ, ਜਿਵੇਂ ਇਹਨੂੰ ਆਪਾਂ ਚੰਗੀ ਤਰ੍ਹਾਂ ਸੁੱਕਿਆ ਹੋਇਆ ਹੋਣਾ ਚਾਹੀਦਾ, ਗਿੱਲਾ ਨਹੀਂ ਹੋਣਾ ਚਾਹੀਦਾ, ਜਾਂ ਚੀਨੀ ਦਾ ਹੋਵੇ। ਇਹਦੇ ਵਿੱਚ ਆਪਾਂ ਇਹ ਦੇਖੋ ਅਚਾਰ ਭਰ ਦਾਂਗੇ, ਕੱਚ ਦੇ ਭਾਂਡੇ ਵਿੱਚ ਪਾ ਕੇ ਰੱਖਾਂਗੇ ਜੀ। ਉਸ ਤੋਂ ਬਾਅਦ ਦੇਖੋ, ਆਪਾਂ ਅਚਾਰ ਨੂੰ ਬਿਲਕੁਲ ਜਿਵੇਂ ਕੋਈ ਆਟੇ ਵਾਲੇ ਹੱਥ ਲੱਗ ਜਾਂਦੇ ਨੇਗੇ ਜਾਂ ਗਿੱਲੇ ਹੱਥ ਲੱਗ ਜਾਂਦੇ, ਆਪਾਂ ਇਸ ਤਰ੍ਹਾਂ ਨਹੀਂ ਲਾਉਣਾ ਹੈਗਾ ਤੇ ਲੱਕੜ ਦੇ ਚਮਚੇ ਨਾਲ ਆਪਾਂ ਅਚਾਰ ਨੂੰ ਕੱਢਣਾ ਜਦੋਂ ਵੀ ਕੱਢਣਾ। ਤੇ ਥੋੜ੍ਹੀ ਜਿਹੀ ਆਪਾਂ ਇਹ ਗੱਲਾਂ ਦਾ ਧਿਆਨ ਰੱਖਣਾ। ਅਚਾਰ ਹੈਗਾ ਜੀ, ਆਪਾਂ ਇੱਕ ਸਾਲ ਵਾਸਤੇ ਇਹਨੂੰ ਰੱਖ ਸਕਦੇ ਹਾਂ। ਬਹੁਤ ਹੀ ਵਧੀਆ ਅਚਾਰ ਬਣਦਾ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਇਹ ਅਚਾਰ ਬਣਦਾ ਜੀ। ਜੇ ਤੁਸੀਂ ਇੱਕ ਵਾਰ ਖਾ ਲਿਆ ਤਾਂ ਤੁਸੀਂ ਬਾਰ-ਬਾਰ ਬਣਾਓਗੇ, ਇੰਨਾ ਵਧੀਆ ਅਚਾਰ ਬਣਦਾ। ਦੇਖੋ ਜੀ, ਇੱਕ ਅਚਾਰ ਆਪਾਂ ਇਸ ਤਰ੍ਹਾਂ ਵਰਤਮਾਨ 'ਚ ਪਾ ਲਿਆ ਤੇ ਇਸੇ ਤਰ੍ਹਾਂ ਆਪਾਂ ਇੱਕ ਹੋਰ ਪਾ ਲਾਂਗੇ ਜੀ ਅਚਾਰ ਇਹਦੇ ਵਿੱਚ।